ਸਰਦੀਆਂ ਆਉਣ ਤੋਂ ਪਹਿਲਾਂ ਸੁਧਾਰ ਲਓ ਇਹ ਆਦਤਾਂ, ਤੁਹਾਡੀ ਸਿਹਤ ਨੂੰ ਲੋਹੇ ਵਰਗੀ ਬਣਾਓ। ਛੋਟੀਆਂ-ਛੋਟੀਆਂ ਆਦਤਾਂ ਬਦਲੋ, ਡਾਕਟਰਾਂ ਤੋਂ ਰਹੋ ਦੂਰ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ, ਸੁਆਣੀਆਂ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ ਤੇ ਹੋਰ ਵੀ ਸਰਕਾਰੀ ਸਕੀਮਾਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ, ਸਕਿਪ ਕਰੀ ਵੀਡੀਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਸਰਦੀਆਂ ਆਉਣ ਤੋਂ ਪਹਿਲਾਂ ਕੁਝ ਆਦਤਾਂ ਨੇ, ਉਹਨਾਂ ਨੂੰ ਸੁਧਾਰ ਕੇ ਤੁਸੀਂ ਆਪਣੀ ਸਿਹਤ ਨੂੰ ਲੋਹੇ ਵਰਗੀ ਬਣਾ ਸਕਦੇ ਹੋ। ਬਹੁਤ ਲਾਭਦਾਇਕ ਵੀਡੀਓ ਹੋਣ ਵਾਲੀ ਹੈ, ਵੀਡੀਓ ਅੰਤ ਤੱਕ ਦੇਖਿਓ ਤੇ ਸਾਰੇ ਹੀ ਜਿਹੜੇ ਨਵੇਂ ਆਏ ਨੇ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਬੈਲ ਆਈਕਨ ਪ੍ਰੈਸ ਕਰ ਲੈਣ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਿਓ। ਮੌਸਮ ਬਦਲਣ ਦਾ ਸਮਾਂ ਸਿਹਤ ਲਈ ਸਭ ਤੋਂ ਨਾਜ਼ੁਕ ਮੰਨਿਆ ਜਾਂਦਾ ਹੈ। ਹਾਲ ਹੀ 'ਚ ਤਾਪਮਾਨ 'ਚ ਗਿਰਾਵਟ ਆਉਣ ਕਾਰਨ ਸਰਦੀਆਂ ਦੀ ਸ਼ੁਰੂਆਤ ਹੋ ਗਈ ਹੈ। ਇਹ ਮੌਸਮ ਜਿੱਥੇ ਠੰਡਕ ਅਤੇ ਆਰਾਮ ਲਿਆਉਂਦਾ ਹੈ, ਉੱਥੇ ਹੀ ਸਰਦੀ, ਖੰਘ, ਜ਼ੁਕਾਮ ਅਤੇ ਬੁਖਾਰ ਵਰਗੀਆਂ ਬਿਮਾਰੀਆਂ ਦਾ ਖਤਰਾ ਵੀ ਵੱਧ ਜਾਂਦਾ ਹੈ। ਖਾਸ ਕਰਕੇ ਬੱਚਿਆਂ ਅਤੇ ਬਜ਼ੁਰਗਾਂ ਨੂੰ ਇਸ ਦੌਰਾਨ ਬਿਮਾਰੀ ਜ਼ਿਆਦਾ ਜਕੜਦੀ ਹੈ। ਆਯੁਰਵੇਦ ਅਤੇ ਸਿਹਤ ਮਾਹਿਰਾਂ ਦੇ ਅਨੁਸਾਰ ਜੇਕਰ ਤੁਸੀਂ ਸਰਦੀਆਂ ਦੇ ਆਉਣ ਤੋਂ ਪਹਿਲਾਂ ਕੁਝ ਆਦਤਾਂ 'ਚ ਬਦਲਾਅ ਕਰ ਲਓ ਤਾਂ ਤੁਸੀਂ ਪੂਰਾ ਮੌਸਮ ਤੰਦਰੁਸਤ ਰਹਿ ਸਕਦੇ ਹੋ। ਆਓ ਜਾਣੀਏ ਉਹ ਪੰਜ ਜ਼ਰੂਰੀ ਆਦਤਾਂ ਜੋ ਤੁਹਾਨੂੰ ਹੁਣੇ ਤੋਂ ਹੀ ਬਦਲ ਲੈਣੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਨੰਬਰ 1 ਤੇ ਹੈ, ਠੰਡੇ ਪਾਣੀ ਦੀ ਥਾਂ ਕੋਸਾ ਪਾਣੀ ਪੀਓ। ਗਰਮੀਆਂ 'ਚ ਠੰਡਾ ਪਾਣੀ ਰਾਹਤ ਦਿੰਦਾ, ਪਰ ਸਰਦੀਆਂ 'ਚ ਇਹ ਸਰੀਰ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਕੋਸਾ ਪਾਣੀ ਪੀਣ ਨਾਲ ਪਾਚਨ ਪ੍ਰਕਿਰਿਆ ਸੁਧਰਦੀ ਹੈ ਅਤੇ ਸਰੀਰ ਦੀ ਗਰਮੀ ਬਰਕਰਾਰ ਰਹਿੰਦੀ ਹੈ। ਸਵੇਰੇ ਉੱਠਦੇ ਹੀ ਇੱਕ ਗਲਾਸ ਕੋਸਾ ਪਾਣੀ ਪੀਣ ਨਾਲ ਸਰੀਰ ਡਿਟੌਕਸ ਹੁੰਦਾ ਹੈ। ਅੱਗੇ ਹੈ ਨੰਬਰ 2 ਤੇ ਹਲਕਾ ਅਤੇ ਗਰਮ ਭੋਜਨ ਕਰੋ। ਸਰਦੀਆਂ 'ਚ ਤਲਿਆ ਭੁੰਨਿਆ ਜਾਂ ਭਾਰੀ ਖਾਣਾ ਪਚਾਉਣਾ ਔਖਾ ਹੋ ਜਾਂਦਾ ਹੈ, ਇਸ ਲਈ ਸਧਾਰਨ, ਪੌਸ਼ਟਿਕ ਅਤੇ ਗਰਮ ਖਾਣਾ ਖਾਓ। ਆਪਣੇ ਭੋਜਨ 'ਚ ਅਦਰਕ, ਲਸਣ, ਹਲਦੀ ਅਤੇ ਘਿਓ ਵਰਗੀਆਂ ਗਰਮ ਤਾਸੀਰ ਵਾਲੀਆਂ ਚੀਜ਼ਾਂ ਸ਼ਾਮਲ ਕਰੋ। ਨੰਬਰ 3, ਸਰੀਰ ਨੂੰ ਢੱਕ ਕੇ ਰੱਖੋ। ਖਾਸ ਕਰ ਸਵੇਰੇ ਅਤੇ ਸ਼ਾਮ ਨੂੰ। ਸਰਦੀਆਂ ਦੀ ਸ਼ੁਰੂਆਤ 'ਚ ਲੋਕ ਅਕਸਰ ਗਰਮ ਕੱਪੜੇ ਪਾਉਣ 'ਚ ਲਾਪਰਵਾਹੀ ਕਰਦੇ ਨੇ। ਸਵੇਰ ਅਤੇ ਸ਼ਾਮ ਦੇ ਵੇਲੇ ਤਾਪਮਾਨ ਤੇਜ਼ੀ ਨਾਲ ਵੱਧਦਾ ਹੈ, ਜਿਸ ਨਾਲ ਜ਼ੁਕਾਮ ਜਾਂ ਬੁਖਾਰ ਹੋ ਸਕਦਾ ਹੈ। ਕੰਨ, ਗਰਦਨ ਅਤੇ ਪੈਰ ਢੱਕ ਕੇ ਰੱਖੋ ਤਾਂ ਕਿ ਸਰੀਰ ਦੀ ਗਰਮੀ ਬਣੀ ਰਹੇ। ਨੰਬਰ 4 ਹੈ, ਨਿਯਮਤ ਕਸਰਤ ਤੇ ਯੋਗ ਕਰੋ। ਸਰਦੀਆਂ 'ਚ ਸਰੀਰ ਸੁਸਤ ਹੋ ਜਾਂਦਾ ਹੈ ਅਤੇ ਮੈਟਾਬੋਲਿਜ਼ਮ ਹੌਲਾ ਪੈ ਜਾਂਦਾ ਹੈ। ਹਰ ਰੋਜ਼ 20 ਤੋਂ 30 ਮਿੰਟ ਦੀ ਹਲਕੀ ਐਕਸਰਸਾਈਜ਼ ਜਾਂ ਯੋਗ ਕਰਨਾ ਲਾਭਕਾਰੀ ਹੈ। ਸੂਰਜ ਨਮਸਕਾਰ, ਪ੍ਰਾਣਾਯਾਮ ਅਤੇ ਤੇਜ਼ ਚੱਲਣਾ ਸਰਦੀਆਂ 'ਚ ਸਭ ਤੋਂ ਵਧੀਆ ਵਿਕਲਪ ਨੇ। ਅੱਗੇ ਹੈ ਨੰਬਰ 5, ਇਮਿਊਨਿਟੀ ਵਧਾਉਣ ਵਾਲੀਆਂ ਡਰਿੰਕਸ ਪੀਓ। ਸਰਦੀਆਂ 'ਚ ਰੋਗ ਰੋਧਕ ਸ਼ਕਤੀ ਕਮਜ਼ੋਰ ਹੋ ਜਾਂਦੀ ਹੈ। ਇਸ ਲਈ ਤੁਲਸੀ, ਅਦਰਕ, ਦਾਲਚੀਨੀ ਅਤੇ ਹਲਦੀ ਨਾਲ ਬਣੀ ਹਰਬਲ ਚਾਹ ਜਾਂ ਕਾੜਾ ਪੀਣਾ ਲਾਭਦਾਇਕ ਹੈ। ਨਾਲ ਹੀ ਆਂਵਲਾ, ਸ਼ਹਿਦ ਅਤੇ ਚਵਨਪ੍ਰਾਸ਼ ਵਰਗੇ ਆਯੁਰਵੈਦਿਕ ਟੌਨਿਕ ਇਮਿਊਨਿਟੀ ਮਜ਼ਬੂਤ ਕਰਦੇ ਨੇ। ਤਾਂ ਇਹ ਪੰਜ ਤਰੀਕੇ ਦੱਸੇ ਜਿਨ੍ਹਾਂ ਨਾਲ ਸਰਦੀ ਸ਼ੁਰੂ ਹੁੰਦਿਆਂ ਜਿਹੜੇ ਬਿਮਾਰ ਹੁੰਦੇ ਨੇ ਉਹ ਬਚ ਸਕਦੇ ਨੇ। ਆਪਣਾ ਖੁਦ ਦਾ ਧਿਆਨ ਰੱਖ ਕੇ ਤੁਸੀਂ ਬਿਮਾਰੀਆਂ ਤੋਂ ਬਚ ਸਕਦੇ ਹੋ, ਸਰਦੀ ਲੱਗਣ ਤੋਂ ਬਚ ਸਕਦੇ ਹੋ। ਇਸ ਲਈ ਸਰਦੀ ਸ਼ੁਰੂ ਹੋਣ ਵਾਲੀ ਹੈ, ਆਪਣਾ ਖਿਆਲ ਤੁਸੀਂ ਖੁਦ ਹੀ ਰੱਖਣਾ ਹੈ। ਤੁਹਾਡੀ ਸਿਹਤ ਦੀ ਕਾਮਨਾ ਕਰਦੇ ਹੋਏ ਉਮੀਦ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।